ਫਸੇ ਪਏ ਨੇ ਟੀਕਾਕਾਰ ਟੀਕਿਆਂ ਦੇ ਵਿੱਚ, ਸਾਫ਼ ਦਿੰਦੇ ਨੇ ਫਸੇ ਹੋਏ। ਜੇ ਗਾਹਾਂ ਕਰਦੇ ਨੇ ਤੇ ਗਾਹਾਂ ਦਾ ਪਤਾ ਕੋਈ ਨਹੀਂ। ਬਾਣੀ ਤਾਂ ਕਹਿੰਦੇ Gur parmesher ਏਕੋ ਜਾਣ। ਇਹ ਕੀ ਹੋਇਆ Gur parmesher? ਜਿਹੜਾ ਕਹਿੰਦਾ ਮੈਂ ਆਪੋ ਬੋਲਣਾ ਜਾਣਦਾ ਨਾ, ਮੈਂ ਕਹਿਆ ਸਭ ਹੁਕਮਾਓ ਜੀਓ। ਜਦੋਂ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ ਹੈ। ਜਿਹੜਾ ਬੁਲਾਇਆ ਬੋਲਦਾ ਉਹ parmesher ਨਾਲ Gur ਇੱਕੋ ਹੈ। ਕਿਉਂ ਆਪਣੇ ਕੋਲੋਂ ਤਾਂ ਕੁਝ ਕਹਿੰਦਾ ਨਹੀਂ, ਪਰ ਕਹਿਣਾ ਉਹਨੂੰ ਗੁਰੇ ਹੈ, ਗੁਰੂ ਨਹੀਂ ਕਹਿਣਾ। parmesher ਗੁਰੂ ਹੈ, ਬੁਲਾਉਣ ਵਾਲਾ ਨਾਨਕ ਨੂੰ ਗੁਰੂ ਹੈ, ਬੋਲਣ ਵਾਲਾ ਗੁਰਦੇਵ ਹੈ, Gur ਹੈ, ਸਤਿਗੁਰ ਹੈ। ਸਤਿਗੁਰ ਵੀ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਮੈਕਸੀਮਮ ਉਹਨੂੰ ਸਤਿਗੁਰ ਕਹਿ ਸਕਦੇ ਹੋ ਜਿਹਨੇ ਸਤਿਪੁਰਖ ਨੂੰ ਜਾਣ ਲਿਆ। ਸਤਿਪੁਰਖ ਕੌਣ ਹੈ? ਸਤਿਪੁਰਖ ਇੱਕ ਹੈ, ਆਤਮ ਸਰੂਪ ਹੈ, ਜਾਣਿਆ ਉਹਨੇ, ਇੱਕ ਨਾ ਜੰਮਦਾ ਨਾ ਮਰਦਾ। ਸਤਿਪੁਰਖ ਕੌਣ ਹੈ? ਇੱਕ ਜਿਹੜਾ ਏਕ ਹੈ ਨਾ, ਉਹ ਸਤਿਪੁਰਖ ਹੈ ਬਸ। ਹਾਂਜੀ।